Amritpal Singh ਦੇ ਮਾਮਲੇ ਦੇ ਵਿੱਚ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। amritpal singh ਦੇ ਆ ਸੱਤ ਸਾਥੀ ਜਿਹੜੇ ਨੇ, ਉਹ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆਉਣਗੇ। ਜੀ ਹਾਂ, ਉਹਨਾਂ ਦੀ ਲਿਸਟ ਸਾਹਮਣੇ ਆ ਚੁੱਕੀ ਹੈ ਤੇ ਨਾਲ ਹੀ ਇਹਨਾਂ ਤੋਂ ਪਹਿਲਾਂ NSA ਹਟੇਗਾ, ਉਸ ਤੋਂ ਬਾਅਦ ਇਹ ਸੱਤ ਸਾਥੀ ਜਿਹੜੇ ਨੇ amritpal singh ਦੇ, ਉਹ ਡਿਬਰੂਗੜ੍ਹ ਜੇਲ੍ਹ ਤੋਂ ਬਾਹਰ ਆਉਣਗੇ। ਤਾਂ ਕਾਨੂੰਨ ਵਿਵਸਥਾ ਬਣਾਈ ਰੱਖਣ ਤੇ ਨਿਆਂ ਯਕੀਨੀ ਬਣਾਉਣ ਦੇ ਲਈ ਇੱਕ ਵੱਡਾ ਕਦਮ ਚੱਕਦੇ ਹੋਏ ਪੰਜਾਬ ਪੁਲਿਸ ਨੇ ਵਾਰਸ ਪੰਜਾਬ ਦੇ ਮੁਖੀ ਰਹੇ amritpal singh ਦੇ ਸੱਤ ਨਜ਼ਦੀਕੀ ਸਾਥੀਆਂ ਨੂੰ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਵਾਪਸ ਲਿਆਉਣ ਤੇ ਅਜਨਾਲਾ ਪੁਲਿਸ ਸਟੇਸ਼ਨ ਹਮਲੇ ਦੇ ਮਾਮਲੇ ਦੇ ਵਿੱਚ ਰਸਮੀ ਤੌਰ ਤੇ ਗ੍ਰਿਫਤਾਰ ਕਰਨ ਦੀ ਤਿਆਰੀ ਕਰ ਲਈ ਹੈ, ਤਾਂ ਜੋ ਇਹਨਾਂ ਦੋਸ਼ੀਆਂ ਨੂੰ ਕਾਨੂੰਨ ਅਨੁਸਾਰ ਢੁਕਵੀਂ ਸਜ਼ਾ ਮਿਲ ਸਕੇ। ਤਾਂ ਜਾਣਕਾਰੀ ਅੱਜ ਇੱਥੇ ਪੰਜਾਬ ਦੇ Director General of Police D G P Gaurav Yadav ਨੇ ਦਿੱਤੀ। ਡੀਜੀਪੀ ਨੇ ਦੱਸਿਆ ਕਿ ਜਿਨ੍ਹਾਂ ਮੁਲਜ਼ਮਾਂ ਨੂੰ ਵਾਪਸ ਪੰਜਾਬ ਭੇਜਿਆ ਜਾ ਰਿਹਾ, ਉਹਨਾਂ ਦੇ ਨਾਮ ਬਸੰਤ ਸਿੰਘ, ਪਿੰਡ ਦੌਲਤਪੁਰਾ ਉੱਚ ਮੋਗਾ, ਭਗਵੰਤ ਸਿੰਘ ਉਰਫ ਪ੍ਰਧਾਨ ਮੰਤਰੀ ਬਾਜੇਕੇ, ਪਿੰਡ ਬਾਜੇਕੇ ਮੋਗਾ, ਗੁਰਮੀਤ ਸਿੰਘ ਗਿੱਲ ਉਰਫ ਗੁਰਮੀਤ ਬੁੱਕਣਵਾਲਾ, ਪਿੰਡ ਬੁੱਕਣਵਾਲਾ ਮੋਗਾ, ਸਰਬਜੀਤ ਸਿੰਘ ਕਲਸੀ ਉਰਫ ਦਲਜੀਤ ਸਿੰਘ ਕਲਸੀ, ਪੱਛਮੀ ਪੰਜਾਬੀ ਬਾਗ ਨਵੀਂ ਦਿੱਲੀ, ਗੁਰਿੰਦਰਪਾਲ ਸਿੰਘ ਔਜਲਾ ਉਰਫ ਗੁਰੀ ਔਜਲਾ ਫਗਵਾੜਾ, ਹਰਜੀਤ ਸਿੰਘ ਉਰਫ ਚਾਚਾ, ਪਿੰਡ ਜੱਲੂਪੁਰ ਖੇੜਾ ਅੰਮ੍ਰਿਤਸਰ, ਕੁਲਵੰਤ ਸਿੰਘ ਧਾਲੀਵਾਲ ਉਰਫ ਕੁਲਵੰਤ ਸਿੰਘ, ਪਿੰਡ ਰੋਕੇ ਕਲਾਂ ਮੋਗਾ ਵਜੋਂ ਇਹਨਾਂ ਦੀ ਪਛਾਣ ਹੋਈ ਹੈ। ਉੱਥੇ ਹੀ ਡੀਆਈਜੀ ਬਾਰਡਰ ਰੇਂਜ ਸਤਿੰਦਰ ਸਿੰਘ ਨੇ ਐਸਐਸਪੀ ਅੰਮ੍ਰਿਤਸਰ ਦਿਹਾਤੀ ਮਨਿੰਦਰ ਸਿੰਘ ਨਾਲ ਮਿਲ ਕੇ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕੀਤਾ। ਉਹਨਾਂ ਕਿਹਾ ਕਿ ਸੂਬੇ ਭਰ ਦੇ ਵਿੱਚ ਦਰਜ ਵੱਖ-ਵੱਖ ਮਾਮਲਿਆਂ ਵਿੱਚ ਮੁਕੱਦਮੇ ਦਾ ਸਾਹਮਣਾ ਕਰਨ ਲਈ ਦਸ ਨਜ਼ਰਬੰਦਾਂ ਵਿੱਚੋਂ ਸੱਤ ਨੂੰ ਪੰਜਾਬ ਵਾਪਸ ਲਿਆਉਣ ਦੀ ਪ੍ਰਕਿਰਿਆ ਅੱਜ ਸੋਮਵਾਰ ਤੋਂ ਹੀ ਸ਼ੁਰੂ ਹੋ ਜਾਵੇਗੀ।
ਦੇਖੋ, ਇਹ ਕਿਉਂਕਿ ਤੁਹਾਨੂੰ ਪਤਾ ਹੈ ਕਿ ਅਜਨਾਲੇ ਜਦੋਂ ਪੁਲਿਸ ਸਟੇਸ਼ਨ ਤੇ ਇਸ਼ੂ ਖੜਾ ਹੁੰਦਾ ਹੈ, ਉੱਤੇ ਅਟੈਕ ਕੀਤਾ ਜਾਂਦਾ ਹੈ, ਉਦੋਂ ਉਨੱਤੀ ਨੰਬਰ ਇੱਕ ਐਫ ਆਈ ਆਰ ਰਜਿਸਟਰ ਹੁੰਦੀ ਹੈ ਕਿ ਜਿਹੜੇ ਦਸ ਬੰਦਿਆਂ ਦੇ ਖਿਲਾਫ NSA ਲੱਗੀ ਸੀ, ਹਾਲੇ ਤੱਕ ਇਹਨਾਂ ਦੀ ਉਸ 'ਚ ਅਰੈਸਟ ਨਹੀਂ ਸੀ ਪਈ ਔਰ ਅਸੀਂ ਉਸ ਨੂੰ ਇਨਵੈਸਟੀਗੇਸ਼ਨ ਨੂੰ ਅੱਗੇ ਵਧਾ ਰਹੇ ਹਾਂ। ਅੱਜ ਦੀ ਡੇਟ ਦੇ ਵਿੱਚ ਸਿਰਫ ਸੱਤ ਜਣੇ ਆ ਜਿਨ੍ਹਾਂ ਨੂੰ ਅਸੀਂ ਉਸ ਉਨੱਤੀ ਨੰਬਰ ਮੁਕੱਦਮੇ 'ਚ ਅਰੈਸਟ ਕਰ ਰਹੇ ਹਾਂ। ਉਹਨਾਂ ਨੂੰ ਅਸੀਂ ਪੰਜਾਬ ਲੈ ਕੇ ਆਵਾਂਗੇ ਔਰ ਅਸੀਂ ਤਫਤੀਸ਼ ਨੂੰ ਅੱਗੇ ਵਧਾਵਾਂਗੇ। ਸਿਰਫ ਸੱਤ ਬੰਦੇ ਆ ਜੀ, ਉਹਨਾਂ ਦੇ ਨਾਂ ਹੈ ਜੀ ਬਸੰਤ ਸਿੰਘ, ਭਗਵੰਤ ਸਿੰਘ ਬਾਜੇਖਾਨਾ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਕਲਸੀ, ਦਲਜੀਤ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਏਲੀਅਸ ਚਾਚਾ ਤੇ ਕੁਲਵੰਤ ਰੌਕੇ। ਸੋ ਇਹੀ ਸਿਰਫ ਬੰਦੇ ਆ ਜਿਨ੍ਹਾਂ ਨੂੰ ਅਸੀਂ ਉਸ ਕੇਸ ਦੇ ਵਿੱਚ ਅਸੀਂ ਲੈ ਕੇ ਆ ਰਹੇ ਹਾਂ ਔਰ ਅਸੀਂ ਆਪਦੀ ਉਸ ਕੇਸ ਇਹਨਾਂ ਨੂੰ ਬਕਾਇਦਾ ਅਸੀਂ ਅਰੈਸਟ ਕਰਾਂਗੇ। ਅਰੈਸਟ ਕਰਕੇ ਉਹਦੀ ਤਫਤੀਸ਼ ਨੂੰ ਅਸੀਂ ਅੱਗੇ ਵਧਾਵਾਂਗੇ।
ਪੁਲਿਸ ਟੀਮ ਜਾ ਚੁੱਕੀ ਹੈ ਸਰ, ਉਹਨਾਂ ਦੀ ਗ੍ਰਿਫਤਾਰੀ ਵਾਲੀ ਪੁਲਿਸ ਟੀਮ ਜਾ ਚੁੱਕੀ ਹੈ।
ਤਾਂ ਕੋਰਟ 'ਚ ਪੇਸ਼ ਕੀਤਾ ਜਾਏਗਾ ਇਹਨਾਂ ਨੂੰ?
ਹਾਂਜੀ, ਪੁਲਿਸ ਟੀਮ ਜਾ।
ਸਰ, ਅੰਮ੍ਰਿਤਪਾਲ ਅਹ, ਵੀ, ਕਿਉਂਕਿ ਮੇਨ ਅਕਿਊਜ਼ਡ ਅੰਮ੍ਰਿਤਪਾਲ ਹੈ ਨਾ ਇਸ ਕੇਸ, ਉਹਨੂੰ ਵੀ ਲਿਆਂਦਾ ਜਾਏਗਾ?
ਨਹੀਂ ਨਹੀਂ, ਮੈਂ ਹਲੇ ਕੁਛ ਨਹੀਂ ਕਹੂੰਗਾ ਜੀ ਉਹਦੇ ਬਾਰੇ, ਕਿਉਂਕਿ ਤੁਸੀਂ ਜਿਹੜਾ ਸਿਰਫ ਮੈਨੂੰ ਸਵਾਲ ਕੀਤਾ ਕਿ ਐਨ ਐਸ ਏ ਖਤਮ ਕੀਤਾ ਗਿਆ ਹੈ ਸਾਰਿਆਂ ਦਾ, ਮੈਂ ਸਿਰਫ ਤੁਹਾਨੂੰ ਇਸ ਵੇਲੇ, ਕਿਉਂਕਿ ਜਿੱਦਾਂ ਜਿੱਦਾਂ ਸਾਡੀ ਤਫਤੀਸ਼ ਹੋਊਗੀ, ਜੋ ਕੁਝ ਵੀ ਸਾਨੂੰ ਤਫਤੀਸ਼ ਲੋੜੀਂਦਾ ਹੋਊਗਾ, ਉਹਦੇ ਅਕੋਰਡਿੰਗਲੀ ਹੀ ਅਸੀਂ ਐਕਟ ਕਰਾਂਗੇ। ਜੋ ਪ੍ਰੈਜ਼ੈਂਟਲੀ ਆ, ਅੱਜ ਦੀ ਤਰੀਕ 'ਚ ਸਿਰਫ ਇਹ ਸੱਤ ਬੰਦੇ ਆ ਜਿਨ੍ਹਾਂ ਨੂੰ ਅਸੀਂ ਅਰੈਸਟ ਕਰਕੇ ਅਸੀਂ
ਨਾਮ ਇਹਨਾਂ ਦੇ ਜਾਂ ਦੁਬਾਰਾ ਰਿਪੀਟ ਕਰ ਦਿਓ ਜ਼ਰਾ।
ਕੱਲ ਕੋਰਟ 'ਚ ਪੇਸ਼ ਕੀਤਾ ਜਾ ਸਕਦਾ ਸਰ ਇਹਨਾਂ ਨੂੰ?
ਬਸੰਤ ਸਿੰਘ, ਭਗਵੰਤ ਸਿੰਘ ਬਾਜੇਕੇ, ਗੁਰਮੀਤ ਸਿੰਘ ਬੁੱਕਨਵਾਲ, ਸਰਬਜੀਤ ਸਿੰਘ ਕਲਸੀ, ਗੁਰਿੰਦਰਪਾਲ ਸਿੰਘ ਗੁਰੀ ਔਜਲਾ, ਹਰਜੀਤ ਸਿੰਘ ਔਰ ਕੁਲਵੰਤ ਰੌਕੇ, ਕੁਲਵੰਤ ਸਿੰਘ ਧਾਲੀਵਾਲ।
ਸਰ, ਇਹਨਾਂ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ ਜੀ? ਪ- ਪੂਰੀ ਪ੍ਰੋਸੀਡਿੰਗ ਜਿਹੜੀ ਹੈ ਕੀਤੀ ਜਾਏ?
ਕੱਲ
ਹਾਂਜੀ, ਪ੍ਰੋਪਰ ਜੋ ਜੋ ਕਾਨੂੰਨ ਦੇ ਤਹਿਤ ਕਾਰਵਾਈ ਬਣਦੀ ਆ, ਬਿਲਕੁਲ ਉੱਦਾਂ ਹੀ ਹੋਊਗਾ ਜੀ ਇਹਨਾਂ ਦੇ ਨਾਲ ਵੀ। ਔਰ ਜਿੰਨੇ ਵੀ ਸਾਡੇ ਅੰਮ੍ਰਿਤਸਰ ਦੇ ਵਿੱਚ ਜਾਂ ਹੋਰ ਵੀ ਪੰਜਾਬ 'ਚ ਵੱਖ-ਵੱਖ ਮੁਕੱਦਮੇ ਆ, ਹਰੇਕ ਜਿੱਥੇ ਜਿੱਥੇ ਵੀ ਲੋੜੀਂਦਾ ਹੈ, ਉਸ ਹਿਸਾਬ ਨਾਲ ਇਹਨਾਂ ਤੇ ਐਕਟ ਕੀਤਾ ਜਾਊਗਾ।
ਉਮੀਦ ਦੀ ਪ੍ਰੈਜ਼ੈਂਟ ਦੀ ਕੱਲ ਨੂੰ ਕੋਰਟ 'ਚ ਪੇਸ਼ ਕੀਤਾ ਜਾਏਗਾ, ਅਜਨਾਲਾ ਕੋਰਟ 'ਚ ਪੇਸ਼ ਕੀਤਾ ਜਾਏਗਾ?
ਹਾਂਜੀ। ਹਾਂਜੀ, ਅਜਨਾਲਾ ਕੋਰਟ ਦੇ ਵਿੱਚ ਹੀ ਪੇਸ਼ ਕੀਤਾ।
ਸਰ, ਕਿਸ ਤਰ੍ਹਾਂ ਰੂਮਰ ਹੈ ਕਿ NSA ਹਟਾ ਦਿੱਤੀ ਗਈ, ਉਹ ਕਲੈਰੀਫਿਕੇਸ਼ਨ ਦੇ ਦਿਓ।
ਕਰੀਬ ਕੱਲ ਕੀਤਾ ਜਾ ਸਕਦਾ ਸਰ? ਸਰ।
ਹਾਂਜੀ,
ਐਨਐਸਏ ਜਿਵੇਂ ਕਹਿ ਰਹੇ ਕਹਿ ਰਹੇ, ਕਲੈਰੀਫਿਕੇਸ਼ਨ ਦੇ ਦਿਓ ਕਿ ਐਨਐਸਏ ਹਟਾ ਦਿੱਤੀ ਗਈ ਕਿ ਨਹੀਂ ਹਟਾਈ?
ਐਨ ਐਸ ਏ ਇਹਨਾਂ ਤੇ ਖਤਮ ਹੋ ਗਈ ਆ ਜੀ। ਹਾਂ, ਕੁਛ ਤੇ ਕੱਲ੍ਹ ਖਤਮ ਹੋ ਰਹੀ ਆ, ਕੁਛ ਤੇ ਪਰਸੋਂ ਖਤਮ ਹੋ ਰਹੀ ਆ, ਕੁਛ ਤੇ ਅੱਗੇ ਖਤਮ ਹੋ ਰਹੀ ਆ ਜੀ। ਸੋ ਜਿਹੜਾ ਹੁਣ ਜਦੋਂ ਇਹ ਇੱਕ ਸਾਲ ਦਾ ਐਨ ਐਸ ਏ ਦਾ ਟਾਈਮ ਸੀ, ਜਦੋਂ ਇਹ ਖਤਮ ਹੋ ਗਿਆ, ਫਿਰ ਹੁਣ ਅਸੀਂ ਫਰਦਰ ਇਸ ਕੇਸ ਦੀ ਇਨਵੈਸਟੀਗੇਸ਼ਨ ਲਈ ਹਲੇ ਇਹਨਾਂ ਨੂੰ ਅਰੈਸਟ ਪਾ ਰਹੇ ਹਾਂ।
ਇਹ ਕਿਹੜੇ ਕਿਹੜੀ ਜੇਲ੍ਹ 'ਚ ਬੰਦ ਨੇ ਜੀ ਸਾਰੇ ਆ?
ਡਿਬਰੂਗੜ੍ਹ ਆ ਜੀ।
ਸਰ, ਕੱਲ ਕੋਰਟ 'ਚ ਪੇਸ਼ ਕੀਤਾ ਜਾਏਗਾ?
ਹਾਂਜੀ, ਨਹੀਂ, ਕੱਲ੍ਹ ਨਹੀਂ ਪੇਸ਼ ਕੀਤਾ ਜਾਊਗਾ ਜੀ, ਅਸੀਂ ਤੁਹਾਨੂੰ ਪਹਿਲਾਂ ਦੱਸ ਦਾਂਗੇ, ਕਿਉਂਕਿ ਜੋ ਵੀ ਇਹਦਾ ਪ੍ਰੋਸੈਸ ਹੋਊਗਾ, ਟ੍ਰਾਂਜ਼ਿਟ ਰਿਮਾਂਡ ਆ, ਦੂਰੋਂ ਆਉਣਾ, ਤੇ ਉਹਦੇ 'ਚ ਕੀਤਾ ਜਾਊਗਾ ਜੀ।
ਕੱਲ ਕੀਤਾ ਜਾਏਗਾ?
ਇਹ ਸਾਰੇ ਇਕੱਠੇ ਆ ਇਕੱਠੇ ਆ ਰਹੇ ਨੇ, ਇਕੱਠੇ ਆ ਰਹੇ ਨੇ।
ਮੈਂ ਹੋਰ ਵੀ ਕੁਛ ਮੈਂ ਹੋਰ ਵੀ ਦੱਸ ਸਕਦਾ।